ਹਾਂਜੀ ਦੋਸਤੋ, ਸਵਾਗਤ ਹੈ ਜੀ ਤੁਹਾਡਾ ਲਾਈਫ ਫਾਰਮਿੰਗ ਚੈਨਲ ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਵਿੱਚ ਗੱਲਬਾਤ ਕਰਾਂਗੇ ਕਣਕ ਬਾਰੇ, ਜਿਹੜੀ ਕਿ ਅੱਜ ਲਗਭਗ ਬੱਤੀ ਤੇਤੀ ਦਿਨਾਂ ਦੀ ਹੋ ਚੁੱਕੀ ਹੈ ਤੇ ਸਾਰੀ ਉਹਦੀ ਗੱਲਬਾਤ ਕਰਾਂਗੇ। ਸ਼ਾਮ ਦਾ ਵੇਲਾ ਜੀ, ਲਗਭਗ ਪੰਜ ਕੁ ਵੱਜ ਚੁੱਕੇ ਨੇ। ਸੂਰਜ ਤੁਸੀਂ ਵੇਖ ਸਕਦੇ ਹੋ ਕਿ ਡੁੱਬ ਚੱਲਿਆ ਵਾ ਤੇ ਅੱਜ ਪਹਿਲੇ ਦਿਨ ਪੰਜਾਂ ਸੱਤਾਂ ਦਿਨਾਂ ਬਾਅਦ ਤੇ ਕਣਕ ਨੂੰ ਅੱਜ ਧੁੱਪ ਲੱਗੀ ਸੀ। ਅੱਜ ਹੈਗੀ ਹੈ ਜੀ ਚੌਵੀ ਤਰੀਕ ਤੇ ਅੱਜ ਜੋ ਤੁਸੀਂ ਸਕਰੀਨ ਤੇ ਕਣਕ ਵੇਖ ਰਹੇ ਹੋ, ਇਹ ਅੱਜ ਬੱਤੀਆਂ ਤੇਤੀਆਂ ਦਿਨਾਂ ਦੀ ਹੋ ਚੁੱਕੀ ਹੈ ਜੀ। ਇਹ ਸੋਲਾਂ ਨਵੰਬਰ ਨੂੰ ਬੀਜੀ ਸੀ ਤੇ ਅੱਜ ਤੇਈ ਨਵੰਬਰ ਹੋ ਚੁੱਕੀ ਹੈ, ਚੌਵੀ ਨਵੰਬਰ। ਤਾਂ ਤੁਸੀਂ ਲਾ ਸਕਦੇ ਹੋ ਕਿ ਬੱਤੀਆਂ ਤੇਤੀਆਂ ਦਿਨਾਂ ਦੀ ਕਣਕ ਹੋ ਚੁੱਕੀ ਹੈ ਤੇ ਵੈਰਾਈਟੀ ਹੈਗੀ ਹੈ ਜੀ ਤਿੰਨ ਸੌ ਸਤਾਈ ਤੇ ਸੁਪਰ ਸੀਡਰ ਦੇ ਨਾਲ ਬਿਜਾਈ ਕੀਤੀ ਸੀ। ਚਾਲੀ ਕਿਲੋ ਬੀਜ ਦੇ ਪਰ ਏਕੜ ਦੇ ਹਿਸਾਬ ਨਾਲ ਪਾਇਆ ਸੀ। ਤਾਂ ਤੁਸੀਂ ਕਣਕ ਦੇ ਵੇਖ ਸਕਦੇ ਹੋ ਸਿਆੜ ਕਿ ਪੂਰੇ ਫੁੱਲ ਭਰ ਗਏ ਨੇ। ਤਾਂ ਲਗਭਗ ਬਾਰਾਂ ਤੇਰਾਂ ਏਕੜ ਨਾਲ ਏਕੜ ਦੀ ਬਿਜਾਈ ਕੀਤੀ ਹੈ ਤਿੰਨ ਸੌ ਸਤਾਈ ਬੀਜ ਦੀ ਤੇ ਚਾਲੀ ਕਿਲੋ ਬੀਜ ਪਾਇਆ ਵਾ ਤੇ ਸੱਠ ਤੋਂ ਪੈਂਹਠ ਕਿਲੋ ਡੀਏਪੀ ਪਾਈਏ। ਤੇ ਅੱਜ ਬੱਤੀਆਂ ਤੇਤੀਆਂ ਦਿਨਾਂ ਤੇ ਹੋ ਕੇ ਅੱਜ ਦੂਸਰੀ ਯੂਰੀਆ ਇਹਨੂੰ ਪਾਈਏ। ਤੁਸੀਂ ਵੇਖ ਸਕਦੇ ਹੋ ਕਿ ਅੱਜ ਯੂਰੀਆ ਪਾਈਏ। ਤੇ ਜੇ ਨਦੀਨ ਦੀ ਗੱਲ ਕਰੀਏ ਤਾਂ ਆਹ ਤੁਸੀਂ ਨਦੀਨ ਵੇਖ ਸਕਦੇ ਹੋ, ਗੁੱਲੀ ਡੰਡਾ, ਕਿ ਇਹ ਤੇ ਦਵਾਈ ਕੀਤੀ ਸੀ ਜਿਹੜੀ ਕਣਕ ਬੀਜ ਤੋਂ ਸਭ ਬਹੱਤਰ ਘੰਟਿਆਂ ਬਾਅਦ ਜਿਹੜੀ ਆਉਂਦੀ ਉਹ ਦਵਾਈ ਕੀਤੀ ਸੀ। ਤੇ ਮੋਮ ਜੀ ਆਉਂਦੀ, ਵਕੀਰਾ ਆਉਂਦੀ ਹੈ ਤੇ ਇੱਕ ਆਪਾਂ ਕ੍ਰਿਸਟਲ ਕੰਪਨੀ ਦੀ ਕੀਤੀ ਸੀ। ਤੇ ਤੁਸੀਂ ਆਹ ਗੁੱਲੀ ਡੰਡਾ ਵੇਖ ਸਕਦੇ ਹੋ ਕਿ ਇਹਨੇ ਲਗਭਗ ਖਤਮ ਹੀ ਕਰਤਾ, ਥੱਲੇ ਬਹਿ ਗਿਆ ਵਾ ਤੇ ਹੌਲੀ ਹੌਲੀ ਸੁੱਕਦਾ ਜਾਣ ਡਿਆ ਵਾ। ਤੇ ਕਈਆਂ ਪੈਲੀਆਂ 'ਚ ਇਹਦਾ ਨੱਬੇ ਫੀਸਦੀ ਰਿਜ਼ਲਟ ਮਿਲਿਆ ਤੇ ਕਈਆਂ 'ਚ ਸੌ ਫੀਸਦੀ ਤੇ ਕਈਆਂ ਪੈਲੀਆਂ 'ਚ ਇਹਦਾ ਸੱਤਰ ਅੱਸੀ ਫੀਸਦੀ ਰਿਜ਼ਲਟ ਮਿਲਿਆ ਵਾ। ਮੈਂ ਪਹਿਲੀ ਵੀਡੀਓ ਇੱਕ ਸਾਂਝੀ ਕੀਤੀ ਸੀ ਨਦੀਨ ਬਾਰੇ ਤੇ ਜਿੱਥੇ ਜਿੱਥੇ ਕੰਟਰੋਲ ਹੋਇਆ ਇਹ ਦਵਾਈ ਦੇ ਕਰਨ ਦੇ ਨਾਲ, ਤਾਂ ਤੁਸੀਂ ਵੇਖ ਸਕਦੇ ਹੋ ਤੇ ਨਦੀਨ ਦਾ ਲਗਭਗ ਕੰਟਰੋਲ ਹੋਈ ਗਿਆ। ਸਾਡੀਆਂ ਆਹ ਪੈਲੀਆਂ ਦੇ ਵਿੱਚ ਕਈਆਂ 'ਚ ਨਹੀਂ ਹੋਇਆ, ਉਹਦੀ ਇੱਕ ਵੀਡੀਓ ਅਲੱਗਾ ਬਣਾਵਾਂਗੇ। ਸੋ ਗੱਲਬਾਤ ਕਰਦੇ ਹਾਂ ਜੀ, ਇਹ ਵੈਰਾਈਟੀ ਹੈਗੀ ਜੀ ਤਿੰਨ ਸੌ ਸਤਾਈ, ਸੱਠ ਕਿਲੋ ਸੱਠ ਤੋਂ ਬਾਹਠ ਕਿਲੋ ਡੀਏਪੀ ਕਿਹੜੀ ਹੈ, ਚਾਲੀ ਕਿਲੋ ਬੀਜ। ਤੇ ਪਿਛਲੀ ਵਾਰ ਦੇ ਝਾੜ ਦੀ ਗੱਲ ਕਰੀਏ, ਸਾਨੂੰ ਇਹਨੇ ਲਗਭਗ ਅਠਾਈ ਕੁਇੰਟਲ ਭਾਰ ਝਾੜ ਦਿੱਤਾ ਸੀ ਇਹਨੇ, ਇਸ ਵੈਰਾਈਟੀ ਨੇ। ਤੇ ਦੂਜੀ ਵਾਰ ਇਸ ਵਾਰ ਲਗਾਈ, ਪਹਿਲੀ ਵਾਰ ਪਿਛਲੀ ਵਾਰ ਪਹਿਲੀ ਵਾਰ ਲਗਾਈ ਸੀ, ਇਸ ਵਾਰ ਦੂਜੀ ਵਾਰ ਲਗਾਈ ਹੈ। ਤੇ ਪਿਛਲੀ ਵਾਰ ਸੁਪਰ ਹੈਪੀ ਸੀਡ ਨਾਲ ਬਿਜਾਈ ਕੀਤੀ ਸੀ, ਇੱਕ ਵਾਰ ਇਸ ਵਾਰ ਸੁਪਰ ਸੀਡ ਨਾਲ ਬਿਜਾਈ ਕੀਤੀ ਹੈ ਜੀ। ਪਹਿਲੀ ਵਾਰ ਆਪਾਂ ਜ਼ਿੰਦਗੀ 'ਚ ਪਹਿਲੀ ਵਾਰ ਸੁਪਰ ਸੀਡ ਦੀ ਇਸ ਵਾਰ ਬਿਜਾਈ ਕੀਤੀ ਹੈ। ਉਹਦਾ ਕਾਰਨ ਕੀ, ਸਾਡੇ ਇੱਥੇ ਇਲਾਕੇ 'ਚ ਹੜ੍ਹ ਆਏ ਸੀ, ਰਾਵੀ ਦਰਿਆ ਦਾ ਪਾਣੀ ਆਇਆ ਸੀ ਤੇ ਇਹ ਬੰਨੇ ਬੰਨ੍ਹ ਟੁੱਟੇ ਸੀ, ਤੁਹਾਨੂੰ ਲਾਸਟ ਦੇਖ ਸਕਦੇ ਹੋ ਜਿਹੜਾ ਸਫੈਦੇ ਲੰਮੜੇ ਇੱਥੇ ਪਾਰ ਰਾਵੀ ਦਰਿਆ ਜੀ, ਤੇ ਉਹ ਤੋਂ ਪਾਣੀ ਆ ਕੇ ਇੱਥੇ ਸਾਡੀਆਂ ਪੈਲੀਆਂ 'ਚ ਆਇਆ ਸੀ ਤੇ ਲਗਭਗ ਬੱਤਰ ਲੇਟ ਹੀ ਆਈਆਂ ਸੀ ਤੇ ਬਿਜਾਈ ਦੀ ਲਗਭਗ ਪੰਦਰਾਂ ਗੇਣ ਪਛੇਤੀ ਕਣਕ ਸੀ। ਪਹਿਲਾਂ ਆਪਾਂ ਪੰਦਰਾਂ ਕੁ ਦਿਨ ਪਹਿਲਾਂ ਬਿਜਾਈ ਕਰਦੇ ਸੀ। ਸੋ ਇਸ ਵਾਰ ਪੰਦਰਾਂ ਦਿਨ ਪਛੇਤੀ ਤਾਂ ਫਿਰ ਵੀ ਕਣਕਾਂ ਬਹੁਤ ਸੋਹਣੀਆਂ ਖੜੀਆਂ ਜੀ, ਲਗਭਗ ਬੱਤੀਆਂ ਤੇਤੀਆਂ ਦਿਨਾਂ ਦੀ ਕਣਕ ਜੀ। ਗਰੋਥ ਵੇਖ ਸਕਦੇ ਹੋ। ਅੱਜ ਦੂਜੀ ਯੂਰੀਆ ਪਾਈ ਜੀ, ਪਹਿਲੀ ਇੱਕੀ ਦਿਨਾਂ ਬਾਅਦ ਪਹਿਲਾਂ ਪਾਣੀ ਲਾ ਕੇ ਚੌਵੀ ਪੰਜਵੀਂ ਦਿਨ ਖਾਦ ਪਾਤੀ ਸੀ ਦੂਜੀ, ਅੱਜ ਤੀਜੀ ਪਾਈ ਹੈ ਜੀ ਲਗਭਗ ਅੱਠਾਂ ਨੌਂ ਦਿਨਾਂ ਬਾਅਦ। ਤੇ ਵੈਰਾਈਟੀ ਤੁਹਾਨੂੰ ਪਹਿਲਾਂ ਦੱਸ ਚੁੱਕਾ ਤਿੰਨ ਸੌ ਸਤਾਈ ਹੈ ਜੀ, ਡੀ ਬੀ ਡਬਲਯੂ ਤਿੰਨ ਸੌ ਸਤਾਈ ਵੈਰਾਈਟੀ ਹੈ ਜੀ। ਤੇ ਬੱਤੀਆਂ ਦਿਨਾਂ ਦੀ ਕਣਕ ਦੀ ਤੁਸੀਂ ਗਰੋਥ ਤੁਸੀਂ ਵੇਖ ਸਕਦੇ ਹੋ ਕਿੰਨੀ ਹੋਈ ਜੀ, ਵੈਰਾਈਟੀ ਤਿੰਨ ਸੌ ਸਤਾਈ ਤਾਂ ਤੁਸੀਂ ਵੇਖ ਸਕਦੇ ਹੋ ਜੀ। ਤੇ ਸੁਪਰ ਸੀਡਰ ਦੀ ਬਜਾਏ ਦੇ ਵਿੱਚ ਚਾਲੀ ਕਿਲੋ ਬੀਜ ਪਾਇਆ ਜੀ ਤੇ ਸੱਠ ਤੋਂ ਬਾਹਠ ਕਿਲੋ ਡੀ ਏ ਪੀ ਪਰ ਏਕੜ ਦੇ ਹਿਸਾਬ ਦੇ ਨਾਲ ਕਿਹੜੀ ਹੈ ਜੀ। ਤਾਂ ਤੁਸੀਂ ਕਣਕਾਂ ਵੇਖ ਸਕਦੇ ਹੋ, ਬਹੁਤ ਸੋਹਣੀ ਕਣਕ ਲੱਗੀ ਹੈ ਜੀ। ਇੱਕ ਤੀਹ ਕਿਲੋ ਬੀਜ ਦਾ ਵੈਰਾਈਟੀ ਬੀਜ ਹੈ ਜੀ ਅੱਠ ਸੌ ਛੱਬੀ, ਤੇ ਉਹ ਵੀ ਇੱਕ ਵੀਡੀਓ ਬਣਾਈ ਹੈ ਲੈਦਾ, ਤੁਸੀਂ ਵੇਖ ਸਕਦੇ ਹੋ। ਤੇ ਨਦੀਨਾਂ ਦੀ ਗੱਲ ਕਰੀਏ ਤਾਂ ਨਦੀਨ ਲਗਭਗ ਇਹਦੇ 'ਚ ਕੰਟਰੋਲ ਹੋ ਹੀ ਚੁੱਕੇ ਨੇ, ਲਗਭਗ ਅੱਸੀ ਤੋਂ ਨੱਬੇ ਤੋਂ ਪਚਾਨਵੇਂ ਪਰਸੈਂਟ, ਕੋਈ ਪੰਜ ਪਰਸੈਂਟ ਜਿੱਥੇ ਪਾੜਾ ਪੂੜਾ ਰਹਿ ਗਿਆ ਉੱਥੇ ਅਜੇ ਦਿੱਕਤ ਮਿਲੀ ਹੈ, ਤਾਂ ਬਾਕੀ ਗੁੱਲੀ ਡੰਡਾ ਕੰਟਰੋਲ ਹੋ ਗਿਆ ਜੀ, ਚੌੜੇ ਪੱਤੇ ਨਦੀਨ ਕੋਈ ਵੀ ਨਹੀਂ ਹੈਗਾ। ਸੋ ਲਗਭਗ ਬੱਤੀਆਂ ਤੇਤੀਆਂ ਦਿਨਾਂ ਦੀ ਕਣਕ ਦੀ ਗਰੋਥ ਵੇਖ ਸਕਦੇ ਹੋ ਜੀ। ਪਹਿਲਾ ਪਾਣੀ ਲਾਇਆ ਜੀ, ਦੋ ਬੋਰੀਆਂ ਖਾਦ ਪਾਤੀ ਜੀ ਤੇਤੀ ਦਿਨਾਂ ਦੇ ਵਿੱਚ, ਇੱਕ ਪਾਣੀ ਲਾਇਆ ਜੀ ਤੇ ਡੀ ਏ ਪੀ ਕੇਰਨ ਸੜ ਪਾਈ ਸੀ। ਹੋਰ ਅਜੇ ਕੋਈ ਇਹਨੂੰ ਕੋਈ ਸਪਰੇਅ ਕੋਈ ਕੱਖ ਨਹੀਂ ਕੀਤੀ, ਸਿਰਫ ਨਦੀਨ ਦੀ ਸਪਰੇਅ ਕੀਤੀ ਹੈ, ਹੋਰ ਕੋਈ ਤਾਕਤ ਵਾਲੀ ਕੋਈ ਕੋਈ ਸਪਰੇਅ ਨਹੀਂ ਕਰਾਂਗੇ। ਤੇ ਲੋੜ ਪੈਣ ਤੇ ਵੇਖਾਂਗੇ ਜਦੋਂ ਇਹ ਪੱਕੇ ਕੇ ਗੋਭ ਜਾਣਗੀਆਂ, ਐਨ ਪੀ ਕੇ ਸਪਰੇਅ ਕਰਾਂਗੇ, ਜੋ ਵੀ ਲੋੜ ਪਈ ਤੇ ਆਪਾਂ ਤਾਂ ਨਹੀਂ ਕਰਦੇ ਤਾਂ ਫਿਰ ਵੀ ਕਰਾਂਗੇ ਜੇ ਲੋੜ ਪਈ ਤੇ। ਤੇ ਤੁਸੀਂ ਵੇਖ ਸਕਦੇ ਬੱਤੀਆਂ ਤੇਤੀਆਂ ਦਿਨਾਂ ਦੀ ਕਣਕ ਤਿੰਨ ਸੌ ਸਤਾਈ ਡੀ ਬੀ ਡਬਲਯੂ ਕਣਕ ਹੈ। ਸੋ ਇੱਕ ਵੀਡੀਓ ਬਣਾਈ, ਜੇ ਤੇਤੀ ਦਿਨਾਂ ਦੀ ਕਣਕ ਦੇ ਚੰਗੀ ਲੱਗੀ ਤਾਂ ਸ਼ੇਅਰ ਕਰਨਾ। ਧੰਨਵਾਦ ਜੀ।